ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਔਰੇਂਜ ਕੇਕ ਬਣਾ ਕੇ ਤਿਆਰ ਕਰਾਂਗੇ ਤੇ ਇਹਦੇ ਨਾਲ ਆਪਾਂ ਸਰਵ ਕਰਾਂਗੇ ਇਹ ਸੌਸ, ਜਿਹੜੀ ਕਿ ਬਹੁਤ ਟੇਸਟੀ ਲੱਗਦੀ ਹੈ। ਤੁਸੀਂ ਇਸ ਕੇਕ ਨੂੰ ਚਾਹ ਦੇ ਨਾਲ ਸਰਵ ਕਰੋਗੇ, ਬਹੁਤ ਟੇਸਟੀ ਲੱਗੂਗਾ। ਚਲੋ ਫਿਰ ਇਸ ਰੈਸਪੀ ਨੂੰ ਬਣਾਉਣਾ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਤੇ ਆਪਾਂ ਜੀ ਬਿਲਕੁਲ ਨੈਚੁਰਲ ਫਲੇਵਰ ਦਾ ਇਹ ਕੇਕ ਹੈ ਜਿਹੜਾ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਆਪਾਂ ਨੂੰ ਨਾ ਦਹੀਂ ਦੀ ਜ਼ਰੂਰਤ ਹੈ, ਨਾ ਆਪਾਂ ਨੂੰ ਅੰਡੇ ਦੀ ਜ਼ਰੂਰਤ ਹੈ, ਨਾ ਹੀ ਅਵਨ ਦੀ ਜ਼ਰੂਰਤ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਸੰਤਰਾ ਵਰਤਾਂਗੇ ਤੇ ਇਸ ਤਰੀਕੇ ਨਾਲ ਜਿਹੜਾ ਸੰਤਰੇ ਨੂੰ ਆਪਾਂ ਕੱਟ ਲਾਂਗੇ ਪਹਿਲਾਂ।
ਛੋਟੇ ਨੇ ਇਹਦੇ ਟੁਕੜੇ ਕਰ ਲਾਂਗੇ ਆਪਾਂ। ਇਸ ਤਰੀਕੇ ਨਾਲ ਛੋਟੀਆਂ-ਛੋਟੀਆਂ ਫਾੜੀਆਂ ਜਿਹੜੀਆਂ ਉਹ ਬਣਾ ਲਾਂਗੇ। ਤੇ ਇਸ ਤਰ੍ਹਾਂ ਜੀ ਸੰਤਰਿਆਂ ਨੂੰ ਆਪਾਂ ਕੱਟ ਲਿਆ ਤੇ ਜਿਹੜੇ ਇਹਦੇ ਬੀਜ ਆ ਨਾ, ਉਹ ਕਰਦ ਦੀ ਮਦਦ ਨਾਲ ਆਪਾਂ ਅਲੱਗ ਕਰ ਦਿਆਂਗੇ, ਕਿਉਂਕਿ ਜੇ ਆਪਾਂ ਇਹਦੇ ਵਿੱਚ ਬੀਜ ਐਡ ਕਰਾਂਗੇ ਨਾ, ਸਾਰਾ ਕੇਕ ਹੈ ਜਿਹੜਾ ਖਰਾਬ ਹੋ ਜੂ, ਉਹਦਾ ਫਲੇਵਰ ਵੀ ਖਰਾਬ ਹੋ ਜੂਗਾ, ਕੌੜਾ ਬਣ ਜੂ ਕੇਕ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਤੁਸੀਂ ਬੀਜ ਆ ਜਿਹੜੇ ਉਹ ਸਾਰੇ ਧਿਆਨ ਨਾਲ ਅਲੱਗ ਕਰ ਦਿਓ। ਤੇ ਹੁਣ ਜੀ ਇਸ ਤਰੀਕੇ ਨਾਲ ਸੰਤਰੇ ਆਪਾਂ ਸਾਰੇ ਤਿਆਰ ਕਰ ਲਏ ਆ। ਛੋਟੇ ਛੋਟੇ ਬੀਜ ਵੀ ਇਹਦੇ ਵਿੱਚ ਨਹੀਂ ਰਹਿਣੇ ਚਾਹੀਦੇ, ਧਿਆਨ ਨਾਲ ਤੁਸੀਂ ਅਲੱਗ ਕਰ ਦਿਓ ਕੋਈ ਵੀ ਬੀਜ ਹੋਇਆ। ਹੁਣ ਇਹਨੂੰ ਛਿੱਲ ਕੇ ਤਿਆਰ ਕਰ ਲਾਂਗੇ। ਤੁਸੀਂ ਪਹਿਲਾਂ ਵੀ ਛਿੱਲ ਕੇ ਜਿਹੜਾ ਫਾੜੀਆਂ ਕੱਟ ਸਕਦੇ ਹੋ। ਦੇਖੋ, ਇਸ ਤਰੀਕੇ ਨਾਲ ਛਿੱਲ ਕੇ ਜਿਹੜੇ ਆਪਾਂ ਅਲੱਗ ਕਰ ਦਿਆਂਗੇ। ਤੇ ਹੁਣ ਜੀ ਇਸ ਤਰੀਕੇ ਨਾਲ ਸੰਤਰੇ ਨੂੰ ਆਪਾਂ ਤਿਆਰ ਕਰ ਲਿਆ। ਇਹਨੂੰ ਮਿਕਸੀ ਦੇ ਵਿੱਚ ਐਡ ਕਰਕੇ ਨਾ ਬਿਲਕੁਲ ਇਹਦੀ ਪੇਸਟ ਬਣਾ ਲਾਂਗੇ, ਇਹਦਾ ਪਲਪ ਤਿਆਰ ਹੋ ਜਾਊਗਾ। ਜਿਹੜੇ ਛਿਲਕੇ ਆ ਨਾ, ਇਹਨਾਂ ਨੂੰ ਆਪਾਂ ਵੇਸਟ ਨਹੀਂ ਕਰਨਾ, ਇਹਨਾਂ ਨੂੰ ਵੀ ਆਪਾਂ ਵਰਤਾਂਗੇ, ਉਹ ਬਾਅਦ ਚ ਦੱਸਦੇ ਆ ਤੁਹਾਨੂੰ। ਪਹਿਲਾਂ ਆਪਾਂ ਇਹਦਾ ਪਲਪ ਹੈ ਜਿਹੜਾ ਉਹ ਬਣਾ ਲਿਆਉਣੇ ਆ। ਸਭ ਤੋਂ ਪਹਿਲਾਂ ਜੀ ਆਪਣੇ ਕੋਲੇ ਹੈਗਾ ਅੱਧਾ ਕੱਪ ਦੁੱਧ ਦਾ। ਘਰ ਦੇ ਵਿੱਚੋਂ ਕੋਈ ਵੀ ਕੌਲੀ ਜਾਂ ਕੱਪ ਤੁਸੀਂ ਨਾ ਇਸ ਤਰੀਕੇ ਨਾਲ ਸੈੱਟ ਕਰ ਲਿਓ, ਕਿਉਂਕਿ ਕੇਕ ਦੇ ਵਿੱਚ ਸਾਰਾ ਸਮਾਨ ਆਪਾਂ ਨਾਪ ਕੇ ਐਡ ਕਰਨਾ ਹੁੰਦਾ, ਫਿਰ ਕੇਕ ਵਧੀਆ ਸਪੰਜੀ ਬਣ ਕੇ ਤਿਆਰ ਹੁੰਦਾ। ਹੁਣ ਇਹ ਆਪਾਂ ਅੱਧਾ ਕੱਪ ਹੈ ਜਿਹੜਾ ਦੁੱਧ ਦਾ ਐਡ ਕਰ ਦਿਆਂਗੇ, ਕਿਉਂਕਿ ਆਪਾਂ ਬਿਨਾਂ ਦਹੀਂ ਤੋਂ ਜਿਹੜਾ ਕੇਕ ਬਣਾ ਰਹੇ ਹਾਂ। ਦੁੱਧ ਹੈ ਜਿਹੜਾ ਨਾ ਤਾਂ ਗਰਮ ਹੋਣਾ ਚਾਹੀਦਾ ਨਾ ਠੰਡਾ, ਬਿਲਕੁਲ ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾ। ਹੁਣ ਇਹ ਹੈਗਾ ਜੀ ਆਪਣੇ ਕੋਲੇ ਦੋ ਚਮਚ ਵਿਨੇਗਰ ਦੇ, ਜੋ ਕਿ ਬਹੁਤ ਹੀ ਆਸਾਨੀ ਨਾਲ ਤੁਹਾਨੂੰ ਮਾਰਕੀਟ ਚੋਂ ਮਿਲ ਜਾਂਦਾ। ਇਹ ਆਪਾਂ ਨਾ ਇੱਕ ਇੱਕ ਚਮਚ ਹੈ ਜਿਹੜਾ ਵਿਨੇਗਰ ਦਾ ਇਹਦੇ ਵਿੱਚ ਐਡ ਕਰ ਦਿਆਂਗੇ ਤੇ ਇਹਨੂੰ ਆਪਾਂ ਕਰ ਦਿਆਂਗੇ ਜੀ ਮਿਕਸ। ਬਸ ਇਸ ਤਰੀਕੇ ਨਾਲ ਇਹਨੂੰ ਮਿਕਸ ਕਰਕੇ ਆ ਜਿਹੜਾ ਤੇ ਆਪਾਂ ਪੰਜ ਤੋਂ ਸੱਤ ਮਿੰਟ ਹੈ ਜਿਹੜਾ ਸਾਈਡ ਤੇ ਰੱਖ ਦਿੰਨੇ ਆਂਗੇ। ਤੇ ਹੁਣ ਜੀ ਆਪਾਂ ਘਰ ਦੇ ਵਿੱਚੋਂ ਨਾ ਕੋਈ ਵੀ ਇਸ ਤਰੀਕੇ ਦਾ ਕਿਨਾਰਿਆਂ ਵਾਲਾ ਬਰਤਨ ਹੈ ਜਿਹੜਾ ਉਹਦੇ ਵਿੱਚ ਹੀ ਬੇਕ ਕਰ ਸਕਦੇ ਹਾਂ, ਕਿਸੇ ਸਪੈਸ਼ਲ ਟਰੇ ਦੀ ਆਪਾਂ ਨੂੰ ਜ਼ਰੂਰਤ ਨਹੀਂ। ਇਹਨੂੰ ਨਾ ਆਪਾਂ ਤੇਲ ਨਾਲ ਜਾਂ ਘਿਓ ਨਾਲ ਗਰੀਸ ਕਰ ਲੈਣਾਗਾ। ਜਦੋਂ ਆਪਾਂ ਉਹ ਬੈਟਰ ਬਣਾਉਣਾ ਨਾ ਕੇਕ ਦਾ, ਉਸ ਤੋਂ ਪਹਿਲਾਂ ਹੀ ਆਪਾਂ ਇਹਨੂੰ ਗਰੀਸ ਕਰ ਲੈਣਾਗਾ ਵੀ ਤਿਆਰ ਕਰਕੇ ਰੱਖ ਲੈਣਾ, ਕਿਉਂਕਿ ਨਾਲ ਦੀ ਨਾਲ ਬੈਟਰ ਬਣਾ ਕੇ ਆ ਜਿਹੜਾ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ, ਕੇਕ ਫੁੱਲੂਗਾ। ਆਪਾਂ ਕਿਨਾਰੀਆਂ ਨੂੰ ਵੀ ਗਰੀਸ ਕਰ ਦਿਆਂਗੇ। ਤੇ ਹੁਣ ਜੀ ਪੰਜ ਸੱਤ ਮਿੰਟ ਹੋ ਗਏ ਆ, ਇਸ ਤਰੀਕੇ ਨਾਲ ਬਿਲਕੁਲ ਆ ਜਿਹੜਾ ਦੁੱਧ ਤਿਆਰ ਹੋ ਗਿਆ। ਦੇਖੋ, ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਦੋ ਚਮਚ ਰਿਫਾਇੰਡ ਤੇਲ ਦੇ। ਨਾ ਹੀ ਆਪਾਂ ਨੂੰ ਬਟਰ ਦੀ ਜ਼ਰੂਰਤ ਹੈ ਨਾ ਘਿਓ ਦੀ, ਆਪਾਂ ਰਿਫਾਇੰਡ ਤੇਲ ਐਡ ਕਰਾਂਗੇ ਇਹਦੇ ਵਿੱਚ ਦੋ ਚਮਚ ਤੇ ਇਹਨੂੰ ਆਪਾਂ ਕਰ ਦਿਆਂਗੇ ਮਿਕਸ ਚੰਗੇ ਤਰੀਕੇ ਨਾਲ।
ਤੇ ਹੁਣ ਜੀ ਇੱਥੇ ਆਪਣੇ ਕੋਲੇ ਹੈਗਾ ਅੱਧਾ ਕੱਪ ਖੰਡ। ਨੂੰ ਮਿਕਸੀ ਦੇ ਵਿੱਚ ਪੀਸ ਕੇ ਨਾ ਆਪਾਂ ਇਸ ਤਰੀਕੇ ਨਾਲ ਤਿਆਰ ਕਰ ਲਿਆ ਸੀਗਾ। ਪੀਸੀ ਹੋਈ ਖੰਡ ਹੀ ਆਪਾਂ ਵਰਤਾਂਗੇ। ਉਸੇ ਕੱਪ ਦੇ ਨਾਲ ਸਾਰਾ ਸਮਾਨ ਹੈ ਜਿਹੜਾ ਉਹ ਨਾਪ ਲੈਣਾਗਾ, ਆਪਾਂ ਨਾਪ ਕੇ ਤਿਆਰ ਕਰ ਲੈਣਾ। ਤੇ ਹੁਣ ਖੰਡ ਨੂੰ ਵੀ ਚੰਗੇ ਤਰੀਕੇ ਨਾਲ ਆਪਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ ਜੀ। ਇਸ ਤਰੀਕੇ ਨਾਲ ਜੇਕਰ ਤੁਸੀਂ ਬਰਾਬਰ ਮਾਤਰਾ ਦੇ ਵਿੱਚ ਸਮਾਨ ਹੈ ਜਿਹੜਾ ਨਾਪ ਕੇ ਐਡ ਕਰੋਗੇ ਨਾ, ਕੇਕ ਕਦੇ ਖਰਾਬ ਨਹੀਂ ਹੁੰਦਾ, ਬਿਲਕੁਲ ਸਪੰਜੀ ਸੌਫਟ ਕੇਕ ਬਣ ਕੇ ਤਿਆਰ ਹੁੰਦਾ ਹੈਗਾ। ਇੱਥੇ ਜੀ ਆਪਾਂ ਜਿਹੜਾ ਇਹ ਸੰਤਰਿਆਂ ਦਾ ਜੂਸ ਹੈ ਨਾ, ਉਹ ਇਸ ਤਰੀਕੇ ਨਾਲ ਤਿਆਰ ਕਰ ਲਿਆ ਸੀਗਾ, ਯਾਨੀ ਕਿ ਪਲਪ ਤਿਆਰ ਕਰ ਲਿਆ ਇਹ ਆਪਾਂ। ਇਹ ਆਪਣੇ ਕੋਲੇ ਨਾ ਇੱਕ ਕੱਪ ਹੈ ਜਿਹੜਾ ਨਾਪ ਕੇ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਥੋੜਾ ਥੋੜਾ ਕਰਕੇ ਆਪਾਂ ਇਹ ਐਡ ਕਰਾਂਗੇ। ਪਹਿਲਾਂ ਨਾ ਆਪਾਂ ਅੱਧਾ ਕੀ ਐਡ ਕਰਾਂਗੇ, ਜ਼ਿਆਦਾ ਨਹੀਂ ਐਡ ਕਰਾਂਗੇ। ਤੇ ਇਹਨੂੰ ਨਾ ਆਪਾਂ ਵਿਸਕਰ ਦੀ ਮਦਦ ਨਾਲ ਜਿਹੜਾ ਮਿਕਸ ਕਰ ਲਾਂਗੇ ਕਿ ਸਾਰੀਆਂ ਚੀਜ਼ਾਂ ਦੇ ਨਾਲ ਚੰਗੇ ਤਰੀਕੇ ਨਾਲ ਇਹ ਮਿਕਸ ਹੋ ਜੇ। ਵੈਸੇ ਤੁਸੀਂ ਚਮਚ ਨਾਲ ਵੀ ਮਿਕਸ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਵਿਸਕਰ ਨਾਲ ਹੀ ਮਿਕਸ ਕਰਨਾ। ਬਸ ਇਹਦੇ ਨਾਲ ਥੋੜਾ ਜਿਹਾ ਐਂ ਆ ਵੀ ਛੇਤੀ ਮਿਕਸ ਹੋ ਜਾਂਦਾ, ਚੰਗੇ ਤਰੀਕੇ ਨਾਲ ਮਿਕਸ ਹੋ ਜਾਊਗਾ। ਤੇ ਹੁਣ ਜੀ ਜਿਹੜੇ ਆਪਾਂ ਇਹ ਛਿਲਕੇ ਬਚਾ ਕੇ ਰੱਖੇ ਸੀ ਨਾ, ਇਹਦਾ ਆਪਾਂ ਵਾਈਟ ਪਾਰਟ ਨਹੀਂ ਇਹਦੇ ਵਿੱਚ ਆਪਾਂ ਐਡ ਕਰਨਾ। ਆਪਣਾ ਸਿਰਫ ਇਹ ਉੱਪਰੋਂ ਛਿਲਕਾ ਹੈ ਜਿਹੜਾ ਸੰਤਰੀ ਕਲਰ ਦਾ, ਇਹੀ ਕੱਦੂਕਸ਼ ਕਰਕੇ ਐਡ ਕਰਾਂਗੇ। ਇਹਦੇ ਨਾਲ ਬਿਲਕੁਲ ਨੈਚੁਰਲ ਫਲੇਵਰ ਆਊਗਾ ਕੇਕ ਦੇ ਵਿੱਚ ਔਰੇਂਜ ਦਾ। ਤੇ ਨਾ ਬਿਲਕੁਲ ਥੋੜਾ ਜਿਹਾ ਐਡ ਕਰਾਂਗੇ, ਯਾਨੀ ਕਿ ਇੱਕ ਚਮਚ ਭਰ ਕੇ ਬਸ ਤਿਆਰ ਹੋ ਜੇ। ਤੇ ਹੁਣ ਜੀ ਇੱਥੇ ਆਪਣੇ ਕੋਲੇ ਹੈਗਾ ਇੱਕ ਕੱਪ ਮੈਦੇ ਦਾ, ਤੇ ਇਸੇ ਬਰਤਨ ਦੇ ਨਾਲ ਆਪਾਂ ਮੈਦਾ ਨਾਪ ਕੇ ਐਡ ਕਰਨਾਗਾ। ਤੇ ਹੁਣ ਮੈਦੇ ਨੂੰ ਨਾ ਆਪਾਂ ਛਾਣ ਲਾਂਗੇ। ਉਹਦੇ ਲਈ ਕੋਈ ਵੀ ਚਾਹ ਪੁਲਣੀ ਜਾਂ ਛਾਲਣੀ ਲੈ ਲੈਣੀ ਹੈ ਤੁਸੀਂ। ਸਾਰੀਆਂ ਚੀਜ਼ਾਂ ਨਾ ਆਪਾਂ ਇਹ ਜਿਹੜੀਆਂ ਡਰਾਈ ਇਹਦੇ ਵਿੱਚ ਐਡ ਕਰਾਂਗੇ, ਛਾਣ ਕੇ ਐਡ ਕਰਨੀਆਂ ਨੇ। ਇਸ ਤਰੀਕੇ ਨਾਲ ਆਪਾਂ ਇਹਨੂੰ ਛਾਣ ਲਾਂਗੇ। ਤੇ ਮੈਦੇ ਨੂੰ ਆਪਾਂ ਚੰਗੇ ਤਰੀਕੇ ਨਾਲ ਛਾਣ ਲਿਆ ਜੀ ਇੱਕ ਕੱਪ ਨੂੰ। ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਮਿੱਠਾ ਸੋਡਾ, ਯਾਨੀ ਕਿ ਬੇਕਿੰਗ ਸੋਡਾ। ਇਹ ਨਾ ਆਪਾਂ ਇਸ ਚਮਚ ਦਾ ਯਾਨੀ ਕਿ ਚੌਥਾ ਹਿੱਸੇ ਤੋਂ ਵੀ ਘੱਟ ਐਡ ਕਰਾਂਗੇ, ਯਾਨੀ ਕਿ ਦੋ ਕੁ ਚੁਟਕੀਆਂ। ਇਹਨੂੰ ਵੀ ਛਾਣ ਕੇ ਐਡ ਕਰਾਂਗੇ। ਹੁਣ ਆਪਣੇ ਕੋਲੇ ਹੈਗਾ ਬੇਕਿੰਗ ਪਾਊਡਰ, ਇਹ ਅੱਧਾ ਚਮਚ ਐਡ ਕਰਾਂਗੇ, ਇਹਨੂੰ ਵੀ ਆਪਾਂ ਛਾਣ ਕੇ ਐਡ ਕਰਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਇਹਨੂੰ ਮਿਕਸ ਕਰ ਲਾਂਗੇ। ਦੇਖੋ ਹਜੇ ਬਹੁਤ ਗਾੜਾ ਇਸ ਤਰੀਕੇ ਨਾਲ ਟੁੱਟ ਰਿਹਾ ਹੈ, ਬੈਟਰ ਟੁੱਟਣਾ ਨਹੀਂ ਚਾਹੀਦਾ। ਉਹਦੇ ਲਈ ਆਪਾਂ ਜਿਹੜਾ ਇਹ ਪਲਪ ਬਚਾ ਕੇ ਰੱਖਿਆ ਸੀ ਨਾ, ਬਿਲਕੁਲ ਆਪਾਂ ਇੱਕ ਡੇਢ ਚਮਚਾ ਜਿਹੜਾ ਐਡ ਕਰਾਂਗੇ। ਇੱਕੇ ਵਾਰ 'ਚ ਆਪਾਂ ਸਾਰਾ ਨਹੀਂ ਐਡ ਕਰਨਾ। ਤੇ ਹੁਣ ਜੀ ਇਹਨੂੰ ਇਸ ਤਰੀਕੇ ਨਾਲ ਮਿਕਸ ਕਰ ਦਿਆਂਗੇ। ਬਿਲਕੁਲ ਥੋੜਾ ਜਿਹਾ ਨਾ ਮੈਂ ਇਹਦੇ ਵਿੱਚ ਹੈ ਜਿਹੜਾ ਕਲਰ ਐਡ ਕਰ ਲਿਆ ਸੀਗਾ ਵੀ ਕੇਕ ਦੇਖਣ 'ਚ ਸੋਹਣਾ ਲੱਗੇ। ਬਿਲਕੁਲ ਆਪਸ਼ਨਲ ਹੈ ਇਹ, ਜੇ ਤੁਹਾਡੇ ਕੋਲੇ ਕਲਰ ਹੋਇਆ ਤੁਸੀਂ ਐਡ ਕਰ ਲਿਓ, ਜੇ ਤੁਸੀਂ ਸਕਿੱਪ ਕਰਨਾ ਹੋਇਆ ਸਕਿੱਪ ਕਰ ਸਕਦੇ ਹੋ, ਵੀ ਕਲਰ ਤੋਂ ਬਿਨਾਂ ਬਣਾਉਣਾ ਹੋਇਆ ਕਲਰ ਤੋਂ ਬਿਨਾਂ ਬਣਾ ਸਕਦੇ ਹੋ। ਫਿਰ ਵੀ ਇਹਦਾ ਕਲਰ ਹੈ ਜਿਹੜਾ ਬਹੁਤ ਵਧੀਆ ਨੈਚੁਰਲ ਆਊਗਾ।
ਹੁਣ ਜੀ ਜਿਹੜਾ ਕੇਕ ਦਾ ਬੈਟਰ ਆਪਾਂ ਤਿਆਰ ਕੀਤਾ, ਦੇਖੋ ਇਸ ਤਰੀਕੇ ਨਾਲ ਇਹ ਡਿੱਗਣਾ ਚਾਹੀਦਾ, ਬਿਲਕੁਲ ਸਹੀ ਬੈਟਰ ਤਿਆਰ ਹੋਇਆ। ਇਹ ਆਪਾਂ ਸਾਰਾ ਇਹਦੇ ਵਿੱਚ ਹੈ ਜਿਹੜਾ ਐਡ ਕਰ ਦਿਆਂਗੇ। ਤੇ ਕਿਸੇ ਵੀ ਬਰਤਨ ਦੇ ਵਿੱਚ ਆਪਾਂ ਕੇਕ ਹੈ ਜਿਹੜਾ ਬੇਕ ਕਰਦੇ ਹਾਂ, ਉਹਨੂੰ ਫੁੱਲ ਨਹੀਂ ਭਰਨਾ ਹੁੰਦਾ, ਉਹਨੂੰ ਨਾ ਆਪਾਂ ਅੱਧਾ ਹੀ ਰੱਖਣਾ ਹੁੰਦਾ ਬਰਤਨ ਨੂੰ, ਕਿਉਂਕਿ ਬਾਅਦ ਵਿੱਚ ਕੇਕ ਫੁੱਲਦਾ ਵੀ ਹੈ, ਫਿਰ ਫਿਰ ਉਹ ਖਰਾਬ ਹੋ ਸਕਦਾ। ਤੇ ਹੁਣ ਜੀ ਇਸ ਤਰੀਕੇ ਨਾਲ ਨਾ ਬਿਲਕੁਲ ਥੋੜਾ ਜਿਹਾ ਆਪਾਂ ਟੈਪ ਟੈਪ ਕਰ ਦਿਆਂਗੇ ਇਸ ਤਰੀਕੇ ਨਾਲ ਬਰਤਨ ਨੂੰ, ਜ਼ਿਆਦਾ ਨਹੀਂ, ਵੀ ਇਹਦੇ ਵਿੱਚ ਜਿਹੜੀ ਏਅਰ ਭਰੀ ਹੈ ਨਾ ਸਾਰੀ ਉਹ ਸੈੱਟ ਹੋ ਜੇ। ਲਓ ਬਿਲਕੁਲ ਇਹ ਤਿਆਰ ਹੈ ਜੀ ਬੇਕ ਕਰਨ ਦੇ ਲਈ। ਤੇ ਹੁਣ ਜੀ ਬਿਨਾਂ ਆਵਨ ਤੋਂ ਆਪਾਂ ਇਹ ਕੇਕ ਬਣਾਵਾਂਗੇ। ਆਪਾਂ ਬਣਾਵਾਂਗੇ ਕੜਾਹੀ ਦੇ ਵਿੱਚ। ਉਹਦੇ ਲਈ ਚੁੱਲ੍ਹੇ ਤੇ ਆਪਾਂ ਰੱਖ ਲੈਣੀ ਹੈ ਇਸ ਤਰੀਕੇ ਦੀ ਕੜਾਹੀ। ਤੇ ਇੱਥੇ ਜੀ ਮੇਰੇ ਕੋਲੇ ਹੈਗਾ ਨਮਕ, ਇਹਨੂੰ ਪਹਿਲਾਂ ਵੀ ਮੈਂ ਇੱਕ ਦੋ ਵਾਰੀ ਬੇਕਿੰਗ ਕਰਨ ਦੇ ਲਈ ਵਰਤਿਆ ਹੈਗਾ। ਤੁਸੀਂ ਸਾਂਭ ਕੇ ਰੱਖ ਲਿਆ ਕਰੋ ਜਦੋਂ ਤੁਸੀਂ ਕੋਈ ਵੀ ਚੀਜ਼ ਬੇਕ ਕਰਦੇ ਹੋ। ਤੇ ਇਹਨੂੰ ਨਾ ਚੰਗੇ ਤਰੀਕੇ ਨਾਲ ਕੜਾਹੀ ਦੇ ਵਿੱਚ ਆਪਾਂ ਫੈਲਾ ਦਿਆਂਗੇ। ਤੇ ਮੇਰੇ ਕੋਲੇ ਹੈਗਾ ਇੱਥੇ ਸਟੈਂਡ ਇਸ ਤਰੀਕੇ ਦਾ, ਜੇ ਤੁਹਾਡੇ ਕੋਲੇ ਸਟੈਂਡ ਨਾ ਹੋਇਆ, ਕੋਈ ਵੀ ਪਲੇਟ ਜਾਂ ਕੌਲੀ ਤੁਸੀਂ ਇਸ ਤਰੀਕੇ ਨਾਲ ਜਿਹੜਾ ਪੁੱਠੀ ਕਰਕੇ ਇਹਦੇ ਵਿੱਚ ਰੱਖ ਦਿਓ। ਤੇ ਹੁਣ ਜੀ ਕੜਾਹੀ ਦੇ ਵਿੱਚ ਰੱਖ ਦਿਆਂਗੇ ਆਪਾਂ ਇਹ ਕੇਕ। ਬਿਲਕੁਲ ਇਸ ਤਰੀਕੇ ਨਾਲ ਨਾ ਤੁਸੀਂ ਇਹਨੂੰ ਸਿੱਧਾ ਕਰਕੇ ਰੱਖਿਓ, ਫਿਰ ਇਹਨੇ ਉਸ ਤਰੀਕੇ ਨਾਲ ਹੀ ਬੇਕ ਹੋ ਜਾਣਾ। ਤੇ ਹੁਣ ਆਪਾਂ ਢੱਕ ਦਿਆਂਗੇ ਕੜਾਹੀ ਨੂੰ। ਤੇ ਪਹਿਲੇ ਪੰਜ ਮਿੰਟ ਜਾਂ ਤੁਸੀਂ ਤਿੰਨ ਕੁ ਮਿੰਟ ਵੀ ਇਹ ਜਿਹੜੀ ਫਲੇਮ ਫੁੱਲ ਰੱਖ ਸਕਦੇ ਹੋ, ਕਿਉਂਕਿ ਚੁੱਲ੍ਹੇ ਦੀ ਫਲੇਮ ਦਾ ਤੇ ਗੈਸ ਦੀ ਫਲੇਮ ਦਾ ਬਹੁਤ ਫਰਕ ਹੁੰਦਾ। ਮੈਂ ਜਿਹੜਾ ਪੰਜ ਮਿੰਟ ਹੈ ਫੁੱਲ ਫਲੇਮ ਰੱਖੂੰਗੀ। ਉਸ ਤੋਂ ਬਾਅਦ ਹੈ ਜਿਹੜਾ ਬਿਲਕੁਲ ਸਲੋ ਫਲੇਮ, ਯਾਨੀ ਕਿ ਕੋਲਿਆਂ ਦੀ ਅੱਗ ਤੇ ਮੈਂ ਇਹਨੂੰ ਬੇਕ ਕਰੂੰਗੀ ਅੱਧਾ ਘੰਟਾ, ਤੀਹ ਤੋਂ ਪੈਂਤੀ ਮਿੰਟ। ਗੈਸ ਤੇ ਤੁਸੀਂ ਟੋਟਲ ਪੰਤਾਲੀ ਮਿੰਟ ਇਹਨੂੰ ਬੇਕ ਕਰ ਸਕਦੇ ਹੋ। ਤੇ ਇੱਥੇ ਜੀ ਆਪਾਂ ਇੱਕ ਘੋਲ ਤਿਆਰ ਕਰਾਂਗੇ। ਇੱਕ ਨਾ ਆਪਾਂ ਬਿਲਕੁਲ ਸੌਸ ਦੀ ਤਰ੍ਹਾਂ ਹੀ ਬਣਾਵਾਂਗੇ, ਜਿਹਦੇ ਨਾਲ ਬਹੁਤ ਵਧੀਆ ਕੇਕ ਦੇ ਵਿੱਚ ਫਲੇਵਰ ਆਊਗਾ। ਉਹਦੇ ਲਈ ਮੈਂ ਲੈਤੀ ਹੈ ਪੀਸੀ ਹੋਈ ਖੰਡ, ਇਹ ਦੋ ਚਮਚ ਹੈਗੇ। ਕਿਸੇ ਵੀ ਖੁੱਲੇ ਬਰਤਨ 'ਚ ਆਪਾਂ ਇਹਨੂੰ ਐਡ ਕਰ ਲਾਂਗੇ।
ਤੇ ਹੁਣ ਜੀ ਦੋ ਚਮਚ ਆਪਾਂ ਖੰਡ ਦੇ ਵਿੱਚ ਐਡ ਕਰ ਦਿਆਂਗੇ ਇਹ ਜਿਹੜਾ ਸੰਤਰਿਆਂ ਦਾ ਪਲਪ ਬਣਾ ਕੇ ਰੱਖਿਆ ਸੀ। ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਕੱਦੂਕਸ਼ ਕਰਕੇ ਜਿਹੜਾ ਸੰਤਰੇ ਦਾ ਛਿਲਕਾ, ਜਿਹਨੂੰ ਕਿ ਆਪਾਂ ਔਰੇਂਜ ਜੈਸਟ ਵੀ ਕਹਿ ਦਿੰਨੇ ਆ, ਇਹ ਐਡ ਕਰ ਦਿਆਂਗੇ। ਤੇ ਹੁਣ ਸਾਰੀਆਂ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਬਿਲਕੁਲ ਇਸ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ ਇੱਕ ਜੈਲ ਦੀ ਤਰ੍ਹਾਂ, ਤੇ ਇਹਦੇ ਨਾਲ ਕੇਕ ਦੇ ਵਿੱਚ ਟੇਸਟ ਬਹੁਤ ਵਧੀਆ ਆਊ।
ਤੇ ਹੁਣ ਜੀ ਪੈਂਤੀ ਮਿੰਟ ਹੋ ਗਏ ਆ ਤੇ ਕੇਕ ਨੂੰ ਨਾ ਮੈਂ ਇੱਕ ਵਾਰੀ ਪਹਿਲਾਂ ਚੈੱਕ ਕਰ ਲਿਆ ਸੀਗਾ, ਬਿਲਕੁਲ ਇਹ ਬਣ ਕੇ ਤਿਆਰ ਹੋ ਗਿਆ। ਤੇ ਮੈਂ ਤੁਹਾਨੂੰ ਵੀ ਦਿਖਾ ਦਿੰਦੀ ਹਾਂ, ਥੋੜਾ ਜਿਹਾ ਕੱਚਾ ਸੀਗਾ ਇਹ, ਹੁਣ ਆਪਾਂ ਦੇਖ ਲੈਂਦੇ ਆ ਵੀ ਪੱਕ ਗਿਆ। ਇਸ ਤਰੀਕੇ ਨਾਲ ਕਿਸੇ ਵੀ ਕਰਦ ਨਾਲ ਜਾਂ ਇਸ ਤਰੀਕੇ ਦੇ ਫੋਕ ਨਾਲ ਚੈੱਕ ਕਰ ਲੈਣਾ। ਦੇਖੋ ਇਹ ਬਿਲਕੁਲ ਕਲੀਨ ਨਿਕਲਿਆ, ਇਹਦਾ ਮਤਲਬ ਕੇਕ ਹੈ ਜਿਹੜਾ ਚੰਗੇ ਤਰੀਕੇ ਨਾਲ ਬੇਕ ਹੋ ਗਿਆ। ਜੇ ਥੋੜਾ ਜਿਹਾ ਤੇ ਗਿੱਲਾ ਬੈਟਰ ਲੱਗ ਗਿਆ ਨਾ, ਉਹਦਾ ਮਤਲਬ ਜਿਹੜਾ ਕੇਕ ਹੈ ਉਹ ਕੱਚਾ। ਹੁਣ ਆਪਾਂ ਇਹਨੂੰ ਥੱਲੇ ਉਤਾਰ ਕੇ ਥੋੜਾ ਜਿਹਾ ਠੰਡਾ ਕਰ ਲੈਂਦੇ ਆ।
ਤੇ ਹੁਣ ਜੀ ਇੱਥੇ ਆਪਾਂ ਇੱਕ ਸੌਸ ਤਿਆਰ ਕਰਾਂਗੇ ਜਿਹਦਾ ਕਿ ਟੇਸਟ ਬਹੁਤ ਵਧੀਆ ਆਊਗਾ, ਤੇ ਜਦੋਂ ਆਪਾਂ ਕੇਕ ਨੂੰ ਸਰਵ ਕਰਾਂਗੇ ਇਸ ਸੌਸ ਦੇ ਨਾਲ ਸਰਵ ਕਰਾਂਗੇ। ਉਹਦੇ ਲਈ ਚੁੱਲ੍ਹੇ ਤੇ ਰੱਖ ਲਿਆ ਆਪਾਂ ਇੱਕ ਪੈਨ ਤੇ ਇਹਦੇ ਵਿੱਚ ਅੱਧਾ ਕੱਪ ਦੁੱਧ ਦਾ ਐਡ ਕਰ ਦਿਆਂਗੇ। ਦੁੱਧ ਨੂੰ ਆਪਾਂ ਗਰਮ ਹੋਣ ਦੇਵਾਂਗੇ। ਜਦੋਂ ਦੁੱਧ ਗਰਮ ਹੋ ਗਿਆ, ਇਹਦੇ ਵਿੱਚ ਸਵਾਦ ਅਨੁਸਾਰ ਖੰਡ ਐਡ ਕਰ ਦਿਆਂਗੇ। ਤੁਸੀਂ ਦਾਣੇਦਾਰ ਜਾਂ ਪੀਸੀ ਖੰਡ ਕੋਈ ਵੀ ਵਰਤ ਸਕਦੇ ਹੋ। ਇਹਦੇ ਵਿੱਚ ਇੱਕ ਚਮਚਾ ਜਿਹੜਾ ਆਪਾਂ ਕਸਟਰਡ ਪਾਊਡਰ ਦਾ ਐਡ ਕਰ ਦਿਆਂਗੇ ਤੇ ਇਹਦੇ ਵਿੱਚ ਆਪਾਂ ਦਾਲਚੀਨੀ ਸਟਿੱਕ ਐਡ ਕਰ ਦਿਆਂਗੇ।
ਫਿਰ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਵਨੀਲਾ ਐਸੈਂਸ ਦਾ ਐਡ ਕਰ ਦਿਆਂਗੇ, ਜੋ ਕਿ ਬਹੁਤ ਆਸਾਨੀ ਨਾਲ ਮਾਰਕੀਟ 'ਚ ਤੁਹਾਨੂੰ ਮਿਲ ਜੂਗਾ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਦੇ ਹੋਏ ਬਿਲਕੁਲ ਹਲਕੀ ਜਿਹੀ ਅੱਗ ਤੇ ਆਪਾਂ ਪਕਾ ਲੈਣਾਗਾ ਤੇ ਬਿਲਕੁਲ ਹੀ ਹਲਕਾ ਜਿਹਾ ਗਾੜਾ ਕਰਾਂਗੇ ਇਹਨੂੰ ਆਪਾਂ। ਦੇਖੋ, ਇਸ ਤਰੀਕੇ ਨਾਲ ਉਬਾਲ ਆਉਣ ਲੱਗ ਗਿਆ, ਕਸਟਰਡ ਜਿਹੜਾ ਪੱਕਣਾ ਸਟਾਰਟ ਹੋ ਗਿਆ ਤੇ ਇੰਨਾ ਕੁ ਗਾੜਾ ਆਪਾਂ ਬਣਾ ਲਿਆ। ਠੰਡਾ ਹੋ ਕੇ ਵੀ ਇਹ ਗਾੜਾ ਹੋ ਜੂ, ਇਹਨੂੰ ਥੱਲੇ ਉਤਾਰ ਲਾਂਗੇ। ਤੇ ਇਧਰ ਕੇਕ ਹੈ ਜਿਹੜਾ ਆਪਾਂ ਉਹਨੂੰ ਠੰਡਾ ਕਰ ਲਿਆ। ਜਦੋਂ ਕੇਕ ਠੰਡਾ ਹੋ ਗਿਆ ਤਾਂ ਇਸ ਤਰੀਕੇ ਨਾਲ ਜਿਹੜਾ ਫੋਕ ਦੀ ਮਦਦ ਨਾਲ ਹਲਕੇ ਹਲਕੇ ਛੇਦ ਕਰ ਦਿਆਂਗੇ ਇਹਦੇ ਵਿੱਚ। ਤੇ ਹੁਣ ਜੀ ਇਸ ਤਰੀਕੇ ਨਾਲ ਜਿਹੜੀ ਆਪਾਂ ਇਹ ਔਰੇਂਜ ਦੀ ਤੇ ਖੰਡ ਦੀ ਜੈਲ ਬਣਾਈ ਸੀ ਨਾ, ਇਹ ਆਪਾਂ ਇਹਦੇ ਉੱਪਰ ਇਸ ਤਰੀਕੇ ਨਾਲ ਜਿਹੜੀ ਇਹਦੀ ਲੇਅਰ ਬਣਾ ਦਿਆਂਗੇ, ਚੰਗੇ ਤਰੀਕੇ ਨਾਲ ਲਗਾ ਦਿਆਂਗੇ। ਇਹਦੇ ਨਾਲ ਬਹੁਤ ਵਧੀਆ ਟੇਸਟ ਆਊਗਾ ਤੇ ਨਾ ਕੇਕ ਦੇ ਅੰਦਰ ਤੱਕ ਇਹਦਾ ਫਲੇਵਰ ਜਾਊਗਾ, ਇਸ ਕਰਕੇ ਆਪਾਂ ਛੇਦ ਕਰਤੇ ਸੀ ਕੇਕ ਦੇ ਵਿੱਚ। ਤੇ ਹੁਣ ਇਹਦੇ ਪੀਸ ਹੈ ਜਿਹੜੇ ਆਪਾਂ ਕੱਟ ਲਾਂਗੇ। ਬਹੁਤ ਹੀ ਸਪੰਜੀ, ਬਹੁਤ ਨਰਮ ਕੇਕ ਬਣ ਕੇ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਜ਼ਿਆਦਾ ਆਪਾਂ ਨੂੰ ਸਮਾਨ ਦੀ ਵੀ ਬਿਲਕੁਲ ਜ਼ਰੂਰਤ ਨਹੀਂ। ਆਪਾਂ ਨੇ ਇਹਨੂੰ ਪਲੇਟ ਦੇ ਵਿੱਚ ਹੀ ਬੇਕ ਕਰ ਲਿਆ। ਇਸ ਤਰੀਕੇ ਨਾਲ ਇੱਕ ਪੀਸ ਉਠਾਵਾਂਗੇ ਤੇ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰ ਲਾਂਗੇ। ਬੱਚੇ ਕਈ ਵਾਰ ਬਾਜ਼ਾਰ ਵਾਲਾ ਕੇਕ ਖਾਣ ਦੀ ਜਿੱਦ ਕਰਦੇ ਆ ਜਾਂ ਮਹਿਮਾਨ ਆਉਂਦੇ ਆ ਘਰੇ, ਤੁਸੀਂ ਝਟਪਟ ਬਣਾ ਸਕਦੇ ਹੋ, ਕਿਉਂਕਿ ਸੰਤਰਿਆਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਸੰਤਰੇ ਹਰ ਘਰ ਦੇ ਵਿੱਚ ਜਿਹੜੇ ਇਸ ਸੀਜ਼ਨ 'ਚ ਹੁੰਦੇ ਹੀ ਹੈ। ਲਓ ਜੀ, ਹੁਣ ਜਿਹੜੀ ਆਪਾਂ ਇਹ ਸੌਸ ਬਣਾਈ ਸੀ ਨਾ, ਉਹ ਉੱਪਰੋਂ ਸਰਵ ਕਰਤੀ ਤੇ ਖਾਣ ਦੇ ਲਈ ਬਿਲਕੁਲ ਇਹ ਕੇਕ ਹੈ ਜਿਹੜਾ ਤਿਆਰ ਹੈ ਇਸ ਤਰੀਕੇ ਨਾਲ। ਤੇ ਤੁਸੀਂ ਇਹਨੂੰ ਬਿਨਾਂ ਸੌਸ ਤੋਂ ਵੀ ਹੈ ਜਿਹੜਾ ਸਰਵ ਕਰ ਸਕਦੇ ਹੋ ਇਸ ਤਰੀਕੇ ਨਾਲ ਪਲੇਟ ਦੇ ਵਿੱਚ, ਬਹੁਤ ਟੇਸਟੀ ਲੱਗੂਗਾ। ਚਾਹ ਦੇ ਨਾਲ ਬਹੁਤ ਸਵਾਦ ਲੱਗਦਾ ਇਹ ਕੇਕ।
ਤੇ ਗਰਮਾ ਗਰਮ ਆਪਾਂ ਔਰੇਂਜ ਕੇਕ ਜੀ ਘਰ ਦੇ ਵਿੱਚ ਬਹੁਤ ਆਸਾਨ ਤਰੀਕੇ ਨਾਲ, ਬਿਨਾਂ ਕਿਸੇ ਆਰਟੀਫਿਸ਼ੀਅਲ ਫਲੇਵਰ ਤੋਂ, ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਲਿਆ, ਬਹੁਤ ਟੇਸਟੀ ਲੱਗਦਾ। ਗਰਮਾ ਗਰਮ ਨੂੰ ਤੁਸੀਂ ਨਾ ਇਹਨੂੰ ਗਰਮਾ ਗਰਮ ਇਹ ਸੌਸ ਦੇ ਨਾਲ ਜਿਹੜੀ ਆਪਾਂ ਕਸਟਰਡ ਦੀ ਬਣਾਈ ਹੈ, ਇਹਦੇ ਨਾਲ ਤੁਸੀਂ ਗਰਮਾ ਗਰਮ ਕੇਕ ਨੂੰ ਸਰਵ ਕਰਿਓ, ਬਹੁਤ ਵਧੀਆ ਲੱਗੂਗਾ, ਬਹੁਤ ਟੇਸਟੀ ਬਣੂਗਾ, ਸਭ ਨੂੰ ਪਸੰਦ ਆਊਗਾ। ਜਰੂਰ ਇਸ ਰੈਸਪੀ ਨੂੰ ਘਰੇ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਕੇਕ ਦੀ ਰੈਸਪੀ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।